ਚੰਡੀਗੜ੍ਹ ਵਿਖੇ ਜਿਹੜੀਆਂ ਨੇ ਉਹ ਗੋਲ ਚੌਂਕ 'ਚ ਲਾਈਟਾਂ ਲੱਗਦੀਆਂ ਸੀਗੀਆਂ, ਪਰ ਹੁਣ ਜਿਹੜਾ ਇਹ ਉਪਰਾਲਾ ਹੈ ਉਹ ਲੁਧਿਆਣਾ ਦੇ ਵਿੱਚ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਜਿੱਥੇ ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਜਿਹੜੀਆਂ ਨੇ ਉਹ ਟ੍ਰੈਫਿਕ ਲਾਈਟਸ ਲਾ ਦਿੱਤੀਆਂ ਗਈਆਂ ਨੇ। ਹਾਲ ਖਬਰੀ ਦੀ ਗੱਲ ਦੱਸਦੀ ਹੈ ਵੀ ਲੁਧਿਆਣਾ ਦੇ ਜਿਹੜਾ ਭਾਰਤ ਨਗਰ ਚੌਂਕ ਹੈ, ਹੁਣ ਉਸ ਦੇ ਵਿੱਚ ਜਿਹੜੀਆਂ ਨੇ ਲਾਈਟਾਂ ਜਿਹੜੀਆਂ ਨੇ ਟ੍ਰੈਫਿਕ ਲਾਈਟਸ ਜਿਹੜੀਆਂ ਲੱਗ ਚੁੱਕੀਆਂ ਨੇ। ਬਿਲਕੁਲ ਪ੍ਰਯੋਗ ਹੈ ਉਸ ਤਰੀਕੇ ਨਾਲ ਜਿਹੜਾ ਕਿ ਨਹੀਂ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਹੜੀ ਉਸ ਦੀ ਵਰਤੋਂ ਹੈ ਉਸ ਤਰੀਕੇ ਨਾਲ ਨਹੀਂ ਹੁੰਦੀ ਹੋਈ ਨਜ਼ਰ ਆ ਰਹੀ। ਹਾਲਾਂਕਿ ਲੋਕ ਜਿਹੜੇ ਨੇ ਉਹ ਇਗਨੋਰ ਕਰਦੇ ਹੋਏ ਰੈੱਡ ਲਾਈਟ ਨੂੰ ਅੱਗੇ ਵਧਦੇ ਨੇ, ਪਰ ਤੁਹਾਨੂੰ ਇਸ ਇੱਕ ਚੀਜ਼ ਦੀ ਜਾਣਕਾਰੀ ਦੇ ਦਈਏ ਵੀ ਜਿਹੜੇ ਵੀ ਲੋਕ ਸਾਡੇ ਇਸ ਖਬਰ ਨਾਲ ਜੁੜੇ ਨੇ, ਇਸ ਚੀਜ਼ ਨੂੰ ਦੇਖ ਰਹੇ ਨੇ ਵੀ ਆਨਲਾਈਨ ਚਲਾਨ ਜਿਹੜੇ ਨੇ ਉਹ ਵੀ ਨਾਲ ਦੀ ਨਾਲ ਜਿਹੜੇ ਆ ਉਹ ਸ਼ੁਰੂ ਹੋਏ ਹੋਏ ਨੇ। ਇਸ ਦੇ ਨਾਲ ਜਿਹੜੀ ਆ ਉਹ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਅਣਗਹਿਲੀ ਜਿਹੜੀ ਹੈ ਨਾ ਵਰਤੋ। ਰੈੱਡ ਲਾਈਟ ਦੇਖ ਕੇ ਜੇ ਤੁਸੀਂ ਦੇਖ ਰਹੇ ਹੋ ਤਾਂ ਬਿਲਕੁਲ ਉੱਥੇ ਲਾਜ਼ਮੀ ਜਿਹੜੀਆਂ ਨੇ ਆਪਣੀ ਗੱਡੀ ਦੀਆਂ ਬ੍ਰੇਕਾਂ ਜ਼ਰੂਰ ਲਵਾਓ, ਤਾਂ ਜੋ ਤੁਹਾਨੂੰ ਜਿਹੜਾ ਇਹ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਵੀਰ। ਤੁਹਾਨੂੰ ਇੱਕ ਖੁਸ਼ਖਬਰੀ ਦੀ ਗੱਲ ਦੱਸਦੀ ਹੈ ਵੀ ਲੁਧਿਆਣਾ ਦੇ ਜਿਹੜਾ ਭਾਰਤ ਨਗਰ ਚੌਂਕ ਹੈ, ਹੁਣ ਉਸ ਦੇ ਵਿੱਚ ਜਿਹੜੀਆਂ ਨੇ ਲਾਈਟਾਂ ਜਿਹੜੀਆਂ ਨੇ ਟ੍ਰੈਫਿਕ ਲਾਈਟਸ ਜਿਹੜੀਆਂ ਲੱਗ ਚੁੱਕੀਆਂ ਨੇ। ਬਿਲਕੁਲ ਇਹ ਲੁਧਿਆਣੇ ਦਾ ਪਹਿਲਾ ਐਸਾ ਗੋਲ ਚੌਂਕ ਹੈ ਜਿਸ ਦੇ ਵਿੱਚ ਲਾਈਟਾਂ ਜਿਹੜੀਆਂ ਲੱਗੀਆਂ ਨੇ। ਪਹਿਲਾਂ ਅਸੀਂ ਅਕਸਰ ਦੇਖਦੇ ਹੁੰਦੇ ਸੀਗੇ ਵੀ ਚੰਡੀਗੜ੍ਹ ਵਿਖੇ ਜਿਹੜੀਆਂ ਨੇ ਉਹ ਗੋਲ ਚੌਂਕ 'ਚ ਲਾਈਟਾਂ ਲੱਗਦੀਆਂ ਸੀਗੀਆਂ, ਪਰ ਹੁਣ ਜਿਹੜਾ ਇਹ ਉਪਰਾਲਾ ਹੈ ਉਹ ਲੁਧਿਆਣਾ ਦੇ ਵਿੱਚ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ, ਜਿੱਥੇ ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਜਿਹੜੀਆਂ ਨੇ ਉਹ ਟ੍ਰੈਫਿਕ ਲਾਈਟਸ ਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਤੁਸੀਂ ਦੇਖੋਗੇ ਵੀ ਟ੍ਰੈਫਿਕ ਲਾਈਟ ਜਿਹੜੀ ਲਗਾਈ ਹੈ ਉਸ ਦਾ ਉਹ ਜਿਹੜਾ ਪ੍ਰਯੋਗ ਹੈ ਉਸ ਤਰੀਕੇ ਨਾਲ ਜਿਹੜਾ ਕਿ ਨਹੀਂ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਹੜੀ ਉਸ ਦੀ ਵਰਤੋਂ ਹੈ ਉਸ ਤਰੀਕੇ ਨਾਲ ਨਹੀਂ ਹੁੰਦੀ ਹੋਈ ਨਜ਼ਰ ਆ ਰਹੀ। ਹਾਲਾਂਕਿ ਲੋਕ ਜਿਹੜੇ ਨੇ ਉਹ ਇਗਨੋਰ ਕਰਦੇ ਹੋਏ ਰੈੱਡ ਲਾਈਟ ਨੂੰ ਅੱਗੇ ਵਧਦੇ ਨੇ, ਪਰ ਤੁਹਾਨੂੰ ਇਸ ਇੱਕ ਚੀਜ਼ ਦੀ ਜਾਣਕਾਰੀ ਦੇ ਦਈਏ ਵੀ ਜਿਹੜੇ ਵੀ ਲੋਕ ਸਾਡੇ ਇਸ ਖਬਰ ਨਾਲ ਜੁੜੇ ਨੇ, ਇਸ ਚੀਜ਼ ਨੂੰ ਦੇਖ ਰਹੇ ਨੇ ਵੀ ਆਨਲਾਈਨ ਚਲਾਨ ਜਿਹੜੇ ਨੇ ਉਹ ਵੀ ਨਾਲ ਦੀ ਨਾਲ ਜਿਹੜੇ ਆ ਉਹ ਸ਼ੁਰੂ ਹੋਏ ਹੋਏ ਨੇ। ਇਸ ਦੇ ਨਾਲ ਜਿਹੜੀ ਆ ਉਹ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਅਣਗਹਿਲੀ ਜਿਹੜੀ ਹੈ ਨਾ ਵਰਤੋ। ਰੈੱਡ ਲਾਈਟ ਦੇਖ ਕੇ ਜੇ ਤੁਸੀਂ ਦੇਖ ਰਹੇ ਹੋ ਤਾਂ ਬਿਲਕੁਲ ਉੱਥੇ ਲਾਜ਼ਮੀ ਜਿਹੜੀਆਂ ਨੇ ਆਪਣੀ ਗੱਡੀ ਦੀਆਂ ਬ੍ਰੇਕਾਂ ਜ਼ਰੂਰ ਲਵਾਓ, ਤਾਂ ਜੋ ਤੁਹਾਨੂੰ ਜਿਹੜਾ ਇਹ ਹਰਜਾਨਾ ਨਾ ਭਰਨਾ ਪਵੇ। ਤੇ ਜਿਸ ਤਰੀਕੇ ਨਾਲ ਤੁਹਾਨੂੰ ਗੱਲ ਦੱਸ ਰਹੇ ਸੀਗੇ ਕਿ ਜਿਹੜੀਆਂ ਲਾਈਟਾਂ ਨੇ ਗੋਲ ਚੌਂਕ ਵਾਲੀਆਂ, ਤਾਂ ਇਹ ਪਹਿਲਾਂ ਆਪਾਂ ਚੰਡੀਗੜ੍ਹ ਦੇ ਵਿੱਚ ਦੇਖਦੇ ਹੁੰਦੇ ਸੀਗੇ ਵੀ ਗੋਲ ਚੌਂਕ ਦੇ ਵਿੱਚ ਜਿਹੜੀਆਂ ਨੇ ਟ੍ਰੈਫਿਕ ਲਾਈਟਸ ਲੱਗੀਆਂ ਹੋਈਆਂ ਨੇ, ਪਰ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੀ ਹੈ ਇਹ ਪਹਿਲ ਹੋਈ ਹੈ ਕਿ ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਜਿੱਥੇ ਹੁਣ ਟ੍ਰੈਫਿਕ ਲਾਈਟਸ ਲੱਗੀਆਂ ਨੇ। ਤਾਂ ਜੇਕਰ ਗੱਲ ਕੀਤੀ ਜਾਵੇ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀ, ਤਾਂ ਹਮੇਸ਼ਾ ਹੀ ਇੱਥੇ ਅਕਸਰ ਜਿਹੜਾ ਟ੍ਰੈਫਿਕ ਜਾਮ ਜਿਹੜਾ ਦੇਖਣ ਨੂੰ ਮਿਲਦਾ ਸੀਗਾ। ਤੁਹਾਨੂੰ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਮੈਂ ਟ੍ਰੈਫਿਕ ਜਾਮ ਦੀਆਂ ਵੀ। ਲਾਈਟ ਜਿਹੜੀ ਹੈ ਜ਼ਰੂਰ ਲੱਗੀ ਹੋਈ ਹੈ, ਪਰ ਟ੍ਰੈਫਿਕ ਜਾਮ ਹੈ ਉਸੇ ਤਰੀਕੇ ਨਾਲ ਜਿਹੜਾ ਇੱਥੇ ਨਜ਼ਰ ਆਉਂਦਾ। ਲੋਕ ਇੰਨੀ ਕੁ ਹੋੜ ਹੈ ਅੱਗੇ ਜਾਣ ਦੀ, ਅੱਗੇ ਕਾਹਲੀ ਹੈ ਜਿਹੜੀ ਅੱਗੇ ਜਾਣ ਦੀ, ਵੀ ਲੋਕ ਬ੍ਰੇਕ ਨਹੀਂ ਲਾ ਕੇ ਰਾਜ਼ੀ ਵੀ ਅਸੀਂ ਟ੍ਰੈਫਿਕ ਲਾਈਟ ਤੇ ਖੜ੍ਹ ਕੇ ਇਸ ਚੀਜ਼ ਦੀ ਥੋੜ੍ਹੀ ਜਿਹੀ ਨਿਯਮਾਂ ਦੇ ਪਾਲਣ ਕਰ ਲਈਏ, ਉਸ ਚੀਜ਼ ਦਾ ਵੇਟ ਕਰ ਲਈਏ। ਲੋਕ ਉਸੇ ਤਰੀਕੇ ਨਾਲ ਰੈੱਡ ਲਾਈਟ ਜਿਹੜੇ ਨੇ ਉਹ ਕ੍ਰਾਸ ਕਰਦੇ ਹੋਏ ਨਜ਼ਰ ਆਉਂਦੇ ਨੇ। ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਇਹ ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਦਿਖਾ ਰਹੇ ਹਾਂ। ਤੁਹਾਨੂੰ ਦੱਸ ਰਹੇ ਸੀਗੇ ਵੀ ਜਿਸ ਤਰੀਕੇ ਨਾਲ ਜਿਹੜਾ ਚੌਂਕ ਹੈ ਹਮੇਸ਼ਾ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਰਹਿੰਦਾ ਹੈ। ਕਦੇ ਇਸ ਦੇ ਵਿੱਚ ਜਿਹੜਾ ਹੈ ਉਹ ਟ੍ਰੈਫਿਕ ਜੈਮ ਕਰਕੇ ਹੁੰਦਾ ਹੈ ਜਾਂ ਉਸ ਤਰੀਕੇ ਨਾਲ ਜਿਵੇਂ ਅਸੀਂ ਦੇਖਿਆ ਹੋਊਗਾ ਪਿਛਲੇ ਦਿਨੀ ਜਦੋਂ ਇਸ ਦੀ ਟਰਾਂਸਫਰਮੇਸ਼ਨ ਚੱਲ ਰਹੀ ਸੀਗੀ, ਇਸ ਦਾ ਰੈਨੋਵੇਸ਼ਨ ਜਿਹੜੀ ਉਹ ਚੱਲਦੀ ਵੀ ਸੀ, ਤਾਂ ਉਦੋਂ ਵੀ ਕਾਫੀ ਵਿਵਾਦਾਂ ਦੇ ਵਿੱਚ ਜਿਹੜਾ ਲੁਧਿਆਣਾ ਦਾ ਭਾਰਤ ਨਗਰ ਚੌਂਕ ਜਿਹੜਾ ਉਹ ਰਿਹਾ। ਤਾਂ ਹੁਣ ਜਦੋਂ ਇਸ ਦੇ ਵਿੱਚ ਜਿਹੜੀਆਂ ਨੇ ਉਹ ਲਾਈਟਾਂ ਲੱਗੀਆਂ ਨੇ ਤਾਂ ਲੋਕ ਕੋਸ਼ਿਸ਼ ਜ਼ਰੂਰ ਕਰਦੇ ਨੇ, ਪਰ ਕੁਝ ਵਿੱਚੋਂ ਵਿਰਲੇ ਟਾਈਮ ਜਦੋਂ ਇੱਕ ਕੋਈ ਲੰਘਦਾ ਤਾਂ ਉਸ ਨੂੰ ਦੇਖਦੇ ਹੋਏ ਜਿਹੜੇ ਨੇ ਉਹ ਬਾਕੀ ਲੋਕ ਵੀ ਲੰਘਣ ਦੀ ਜਿਹੜੀ ਉੱਥੋਂ ਦੀ ਕੋਸ਼ਿਸ਼ ਕਰਦੇ ਨੇ। ਤਾਂ ਜਿਵੇਂ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਚਾਹੂੰਗਾ, ਇਸ ਦਾ ਜਿਹੜਾ ਟ੍ਰੈਫਿਕ ਲਾਈਟਸ ਦਾ ਡਿਜ਼ਾਈਨ ਹੈ ਕੁਝ ਇਸ ਤਰੀਕੇ ਨਾਲ ਕੀਤਾ ਗਿਆ ਵੀ ਜਿਹੜਾ ਵਿਅਕਤੀ ਜਗਰਾਉਂ ਪੁਲ ਤੋਂ ਭਾਰਤ ਨਗਰ ਚੌਂਕ ਵਾਲੀ ਸਾਈਡ ਤੇ ਆਉਂਦਾ ਤਾਂ ਉਸ ਦੇ ਵਾਸਤੇ ਜਿਹੜੀ ਸਟਰੀਟ ਲਾਈਟ ਹੈ ਉਹ ਬਿਲਕੁਲ ਤੁਸੀਂ ਤਸਵੀਰਾਂ ਦੇਖੋਗੇ ਵੀ ਕਿੱਥੇ ਬਿਲਕੁਲ ਫਰੰਟ ਤੇ ਦੇਖਣ ਨੂੰ ਮਿਲਦੀ ਹੈ, ਤੇ ਦੂਸਰੇ ਵਿਅਕਤੀਆਂ ਵਾਸਤੇ ਜਿਹੜੇ ਪਵੇਲੀਅਨ ਵਾਲੀ ਸਾਈਡ ਤੋਂ ਮਾਲ ਰੋਡ ਤੋਂ ਜਿਹੜੇ ਆ ਰਹੇ ਨੇ ਉਹਨਾਂ ਵਾਸਤੇ ਸਟਰੀਟ ਲਾਈਟ ਜਿਹੜੀ ਤੁਸੀਂ ਤਸਵੀਰ 'ਚ ਦੇਖੋਗੇ ਤੁਹਾਨੂੰ ਬਿਲਕੁਲ ਓਪੋਜ਼ਿਟ ਜਿਹੜੀ ਹੈ ਉਹ ਟਰਨ ਤੋਂ ਦੇਖਣ ਨੂੰ ਮਿਲੂਗੀ। ਤਾਂ ਕੁਝ ਇਸ ਤਰੀਕੇ ਨਾਲ ਜਿਹੜੇ ਸਟਰੀਟ ਲਾਈਟ ਦਾ ਡਿਜ਼ਾਈਨ ਆ ਫੰਕਸ਼ਨ ਕੀਤਾ ਗਿਆ ਤਾਂ ਜੋ ਇਸ ਦੀ ਰੋਡ ਦੀ ਟ੍ਰੈਫਿਕ ਨੂੰ ਕੰਟਰੋਲ ਉਸ ਤਰੀਕੇ ਨਾਲ ਕੀਤਾ ਜਾਵੇ ਤਾਂ ਜੋ ਕਿਸੇ ਵੀ ਜਿਹੜਾ ਲੋਕਾਂ ਨੂੰ ਆ ਖੱਜਲ ਨਾ ਹੋਣਾ ਪਵੇ। ਬਿਲਕੁਲ ਤੁਸੀਂ ਤਸਵੀਰਾਂ ਦੇਖੋਗੇ ਵੀ ਮੂਹਰੇ ਰੈੱਡ ਲਾਈਟ ਹੈ ਤੇ ਲੋਕ ਇੱਥੇ ਖੜ ਕੇ ਇੰਤਜ਼ਾਰ ਕਰ ਰਹੇ ਨੇ ਵੀ ਜਿਹੜੀ ਬੱਸ ਸਟੈਂਡ ਵਾਲੀ ਸਾਈਡ ਤੋਂ ਟ੍ਰੈਫਿਕ ਆ ਰਹੀ ਹੈ ਜਦੋਂ ਲੰਘੇਗੀ ਤਾਂ ਇਹਨਾਂ ਦੀ ਵਾਰੀ ਜਦੋਂ ਇਹਨਾਂ ਦੀ ਵਾਰੀ ਆਏਗੀ ਤਾਂ ਇਹ ਆਪਣੀ ਵਾਰੀ ਤੇ ਲੰਘਦੇ ਹੋਏ ਨਜ਼ਰ ਆਉਣਗੇ। ਤਾਂ ਜਿੱਥੇ ਟ੍ਰੈਫਿਕ ਲਾਈਟਸ ਹੁਣ ਲੱਗੀਆਂ ਨੇ ਤਾਂ ਬਿਲਕੁਲ ਤੁਹਾਨੂੰ ਦੂਜੀ ਸਾਈਡ ਤੇ ਦਿਖਾਉਣਾ ਚਾਹਾਂਗੇ ਵੀ ਹੁਣ ਜਦੋਂ ਦੂਜੀ ਸਾਈਡ ਤੇ ਰੈੱਡ ਲਾਈਟ ਹੋਈ ਹੈ ਤਾਂ ਉਧਰਲਾ ਟ੍ਰੈਫਿਕ ਹੁਣ ਰੁਕੇਗਾ ਤੇ ਇਸ ਸਾਈਡ ਜਿਹੜਾ ਇਸ ਟ੍ਰੈਫਿਕ ਹੈ ਉਹ ਗ੍ਰੀਨ ਲਾਈਟ ਨੂੰ ਦੇਖ ਕੇ ਅੱਗੇ ਵੱਧਦਾ ਹੋਇਆ ਸਾਨੂੰ ਨਜ਼ਰ ਆਏਗਾ। ਤੇ ਕੁਝ ਇਸ ਤਰੀਕੇ ਨਾਲ ਜਿਹੜਾ ਇਹ ਸਾਰਾ ਸਿਸਟਮ ਟ੍ਰੈਫਿਕ ਲਾਈਟਸ ਦਾ ਇਹ ਇੱਥੇ ਯੂਜ਼ ਕੀਤਾ ਜਾ ਰਿਹਾ ਤਾਂ ਜੋ ਲੋਕਾਂ ਦਾ ਵਾਸਤੇ ਉਹਨਾਂ ਨੂੰ ਟ੍ਰੈਫਿਕ ਦੇ ਵਿੱਚ ਜਿਹੜਾ ਇੰਨਾ ਇੰਨਾ ਸਮਾਂ ਨਾ ਖੜਨਾ ਪਵੇ। ਬਿਲਕੁਲ ਤੁਸੀਂ ਜਿਸ ਤਰੀਕੇ ਨਾਲ ਜਾਣੂ ਹੋ ਇਸ ਚੀਜ਼ ਤੋਂ ਕਿ ਲੁਧਿਆਣਾ ਦਾ ਜਿਹੜਾ ਭਾਰਤ ਨਗਰ ਚੌਂਕ ਹੈ, ਅਕਸਰ ਦੇਖਦੇ ਸੀਗੇ ਜਦੋਂ ਮਰਜ਼ੀ ਤੁਸੀਂ ਇਸ ਚੌਂਕ ਦੇ ਵਿੱਚੋਂ ਲੰਘੋ ਤਾਂ ਤੁਹਾਨੂੰ ਮੋਸਟਲੀ ਜਿਹੜਾ ਇਸ ਦੇ ਵਿੱਚ ਜਿਹੜਾ ਟ੍ਰੈਫਿਕ ਲੱਗਿਆ ਹੋਇਆ ਨਜ਼ਰ ਆਉਂਦਾ ਸੀਗਾ ਤੇ ਲੋਕਾਂ ਨੂੰ ਇੱਥੇ ਕਾਫੀ ਕਾਫੀ ਸਮੇਂ ਜਿਹੜਾ ਖੜ ਕੇ ਵੇਟ ਕਰਨੀ ਪੈਂਦੀ ਸੀ। ਇਸੇ ਨਾਲ ਇੱਕ ਖੁਸ਼ਖਬਰੀ ਜਿਹੜੀ ਹੈ ਹੋਰ ਵੀ ਹੈ ਵੀ ਜਦੋਂ ਤੁਸੀਂ ਭਾਰਤ ਨਗਰ ਚੌਂਕ ਹੈ ਜਿਹੜਾ ਹੁਣ ਇਸ ਦਾ ਬਿਲਕੁਲ ਗੋਲ ਚੱਕਰ ਜਿਹੜਾ ਉਹ ਲੈ ਸਕਦੇ ਹੋ। ਤੁਹਾਨੂੰ ਹੁਣ ਯੂ ਟਰਨ ਮਾਰਨ ਵਾਸਤੇ ਅੱਗੇ ਪੰਜਾਹ ਮੀਟਰ ਅੱਗੇ ਜਾ ਕੇ ਜਿਹੜਾ ਕੱਟ ਉਸ ਤੋਂ ਨਹੀਂ ਮੁੜਨਾ ਪਵੇਗਾ। ਬਿਲਕੁਲ ਤੁਸੀਂ ਹੁਣ ਭਾਰਤ ਨਗਰ ਚੌਂਕ ਤੋਂ ਹੀ ਜਿਹੜਾ ਉਹ ਟਰਨ ਲੈ ਕੇ ਯੂ ਟਰਨ ਮਾਰ ਸਕਦੇ ਹੋ। ਤਾਂ ਬਿਲਕੁਲ ਇਹ ਕਿਤੇ ਨਾ ਕਿਤੇ ਬਹੁਤ ਵਧੀਆ ਗੱਲ ਵੀ ਹੋਈ ਹੈ ਕਿ ਜਿਹੜਾ ਹੁਣ ਰਸਤਾ ਇੰਨੇ ਸਮੇਂ ਤੋਂ ਜਿੱਥੇ ਬੰਦ ਸੀਗਾ, ਜਿੱਥੇ ਪੁਲਿਸ ਨੇ ਬੈਰੀਕੇਡਿੰਗ ਕਰਕੇ ਇਸ ਰਾਹ ਨੂੰ ਰੋਕਿਆ ਹੋਇਆ ਸੀ ਕਿਉਂਕਿ ਟ੍ਰੈਫਿਕ ਨੂੰ ਕੰਟਰੋਲ ਕਰਨਾ ਇੱਥੇ ਕਾਫੀ ਜ਼ਿਆਦਾ ਔਖਾ ਸੀਗਾ, ਪਰ ਹੁਣ ਜਦੋਂ ਟ੍ਰੈਫਿਕ ਲਾਈਟਸ ਲੱਗੀਆਂ ਨੇ ਤਾਂ ਏਸੀਪੀ ਗੁਰਦੇਵ ਸਿੰਘ ਜੀ ਵੱਲੋਂ ਜਿਹੜਾ ਵਾ ਉਹ ਇਹ ਬੈਰੀਕੇਡਿੰਗ ਵੀ ਹਟਵਾਈ ਗਈ ਹੈ ਤੇ ਜਿਹੜੀਆਂ ਇਹ ਲਾਈਟਾਂ ਨੇ ਇਹ ਵੀ ਚਲਵਾਈਆਂ ਗਈਆਂ ਨੇ। ਬਿਲਕੁਲ ਜਿਸ ਤਰੀਕੇ ਨਾਲ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਬੈਟਰਮੈਂਟ ਵਾਸਤੇ ਏਸੀਪੀ ਗੁਰਦੇਵ ਸਿੰਘ ਜਿਹੜੇ ਨੇ ਲਗਾਤਾਰ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਇੱਕ ਪਹਿਲ ਜਿਹੜੀ ਉਹਨਾਂ ਵੱਲੋਂ ਇਹ ਵੀ ਕੀਤੀ ਗਈ ਹੈ ਕਿ ਲੁਧਿਆਣੇ ਦੇ ਭਾਰਤ ਨਗਰ ਚੌਂਕ ਵਿੱਚ ਜਿਹੜੀਆਂ ਨੇ ਉਹ ਟ੍ਰੈਫਿਕ ਲਾਈਟਸ ਲਵਾ ਕੇ ਜਿਹੜਾ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਸੋਖ ਜਿਹੜੀ ਆ ਉਹਨਾਂ ਦਿੱਤੀ ਹੈ। ਤੇ ਬਿਲਕੁਲ ਤੁਸੀਂ ਦੇਖੋਗੇ ਵੀ ਸਾਹਮਣੇ ਮੁਲਾਜ਼ਮ ਗੱਡੀ ਵਾਲੇ ਨੂੰ ਸਮਝਾਉਂਦੇ ਹੋਏ ਨਜ਼ਰ ਆਉਣੇ ਆ ਰਹੇ ਨੇ ਵੀ ਟ੍ਰੈਫਿਕ ਲਾਈਟਸ ਲੱਗੀਆਂ ਨੇ ਤਾਂ ਉਸ ਚੀਜ਼ ਦਾ ਪਾਲਣ ਕਰੋ, ਉਸ ਚੀਜ਼ ਦੇ ਦੇਖ ਕੇ ਜਿਹੜਾ ਉਸ ਨੂੰ ਲੰਘੋ। ਜਦੋਂ ਟ੍ਰੈਫਿਕ ਲਾਈਟ ਹੋਈ ਹੈ ਤਾਂ, ਜਦੋਂ ਰੈੱਡ ਹੋਈ ਹੈ ਜਾਂ ਗ੍ਰੀਨ ਹੋਈ ਹੈ ਤਾਂ ਗ੍ਰੀਨ ਹੋਈ ਹੈ ਤਾਂ ਮੂਵ ਕਰੋ, ਰੈੱਡ ਹੋਈ ਹੈ ਤਾਂ ਬਿਲਕੁਲ ਜਿੱਥੇ ਤੁਸੀਂ ਖੜੇ ਹੋ ਉੱਥੇ ਰੁਕ ਜਾਵੋ। ਤੇ ਜੇਕਰ ਤੁਸੀਂ ਉਸ ਚੀਜ਼ ਦੀ ਉਲੰਘਣਾ ਕਰਦੇ ਹੋਏ ਨਜ਼ਰ ਆਉਂਦੇ ਹੋ ਤਾਂ ਆਨਲਾਈਨ ਜਿਹੜੇ ਚਲਾਨ ਨੇ ਉਹ ਤੁਹਾਡੇ ਘਰੇ ਪਹੁੰਚਦੇ ਪੰਜਾਬ ਪੁਲਿਸ ਵੱਲੋਂ ਕੀਤੇ ਜਾਣਗੇ।